ਹਾਂਜੀ ਵੀ ਆਹ ਤੇ ਆਪਣਾ ਗਿਆ ਜੇ ਫਟ ਪੂਰਾ। ਇਹਨੂੰ ਹੁਣ ਆਪਾਂ ਜੋੜ ਕੇ ਇਹਦਾ ਆਪਰੇਸ਼ਨ ਕਰਕੇ ਵੇਖਦੇ ਹਾਂ ਵੀ ਚੱਲਦਾ ਹੈ ਕਿ ਨਹੀਂ ਚੱਲਦਾ, ਠੀਕ ਹੈ ਨਾ। ਇਹਦਾ ਆਪਾਂ ਆਪਰੇਸ਼ਨ ਜਿਹਾ ਕਰਕੇ ਵੇਖਦੇ ਹਾਂ ਕਿ ਇਹ ਚੱਲਦਾ ਹੈ ਕਿ ਨਹੀਂ ਚੱਲਦਾ।
ਤੇ ਦੋਸਤੋ, ਵੀਡੀਓ ਦੇ ਨਾਲ ਨਾ ਤੁਸੀਂ ਬਣੇ ਰਹੋ ਤੇ ਆਪਾਂ ਇਹਨੂੰ ਉਡਾ ਦੇਣਾ ਆ ਬਸ, ਠੀਕ ਹੈ ਨਾ। ਆਪਾਂ ਬਸ ਇਹਦਾ ਆਪਰੇਸ਼ਨ ਕਰਕੇ ਆਪਾਂ ਇਹਨੂੰ ਉਡਾ ਦੇਣਾ ਕਿਸੇ ਵੀ ਤਰੀਕੇ।
ਸਾਰੇ ਫਟ ਗਏ ਜੀ।
ਤੇ ਬਸ ਦੋਸਤੋ, ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਤੁਸੀਂ ਵੇਖੋ ਵੀ ਆਹ ਕਿੰਨਾ ਜ਼ਿਆਦਾ ਜਿਹੜਾ ਨਾ ਇਹ ਫਟ ਚੁੱਕਾ ਜੀ, ਸਾਰਾ ਦਾ ਸਾਰਾ ਇੱਕ ਸਾਈਡ ਜਿਹੜੀ ਆ ਨਾ ਇਹਦੀ ਖਿੱਲਰ ਗਈ ਆ। ਤੇ ਇਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਆ। ਤੇ ਇਹ 'ਤੇ ਆਪਾਂ ਬਿਲਕੁਲ ਤਰੀਕੇ ਨਾਲ ਟੇਪ ਟੂਪ ਲਾ ਕੇ ਨਾ ਇਹਦਾ ਕਰਨਾ ਆਪਰੇਸ਼ਨ ਹੁਣ, ਤੇ ਫਿਰ ਆਪਾਂ ਵੇਖਦੇ ਹਾਂ ਕਿ ਇਹ ਜਿਹੜੀ ਸ਼ੈ ਆ ਇਹ ਚੱਲਦੀ ਹੈ ਕਿ ਨਹੀਂ ਚੱਲਦੀ। ਤੇ ਲਓ ਵੀ ਦੋਸਤੋ, ਆਹ ਸੈੱਟ ਜਿਹਾ ਤੇ ਆਪਾਂ ਕਰ ਲਿਆ ਜੇ, ਤੇ ਹੁਣ ਆਪਾਂ ਵਾਈਟ ਜਿਹੀ ਟੇਪ ਫੜ ਲਈ ਤੇ ਇਹ ਆਪਾਂ ਲਾਉਣੀ ਆ। ਤੇ ਪਰ ਮੈਨੂੰ ਲੱਗਦਾ ਇਹ ਟੇਪ ਜਿਹੜੀ ਆ ਨਾ ਥੋੜ੍ਹੀ ਜਿਹੀ ਭਾਰੀ ਹੋ ਜਾਣੀ ਆ, ਤੇ ਆਪਾਂ ਸੈਲੋ ਟੇਪ ਲਾਈਏ, ਹੈ ਨਾ। ਸੈਲੋ ਟੇਪ ਨਾਲ ਮੈਨੂੰ ਲੱਗਦਾ ਕਿ ਉਹ ਜਿਹੜਾ ਜ਼ਿਆਦਾ ਵਧੀਆ ਲੱਗ ਜੂਗੀ, ਤੇ ਇਹ ਟੇਪ ਥੋੜ੍ਹੀ ਜਿਹੀ ਆਪਣੀ ਭਾਰੀ ਹੋ ਜਾਣੀ ਆ।
ਲਓ ਵੀ ਜੱਟੋ, ਆਪਾਂ ਕਰਨ ਲੱਗੇ ਜੀ ਇਹਦਾ ਆਪਰੇਸ਼ਨ, ਠੀਕ ਹੈ ਨਾ। ਇਹ ਗਿਆ ਜੇ ਫਟ ਸਾਰਾ ਹੀ, ਤੇ ਆਪਾਂ ਸੁੱਕਾ ਨਹੀਂ ਜੇ ਇਹਨੂੰ ਜਾਣ ਦੇਣਾ।
ਤੇ ਲਓ ਵੀ ਦੋਸਤੋ, ਦੂਜੀ ਟੇਪ ਜੀ ਆਪਾਂ ਛੱਡਤੀ ਆ ਤੇ ਆਪਾਂ ਸੈਲੋ ਟੇਪ ਫੜ ਲਈ ਆ, ਤੇ ਆਹ ਆਪਾਂ ਸਾਈਡਾਂ ਸਾਈਡਾਂ 'ਤੇ ਲਾਈ ਤੁਰੀ ਜਾਂਦੇ ਹਾਂ ਤੇ ਵੇਖੀ ਜਾਇਓ ਵੀ ਤੁਸੀਂ ਇਹ ਹੁਣ ਬਣਦੀ ਕਿਵੇਂ ਆ ਗੱਲ।
ਆਹ ਮੈਂ ਕੱਟ ਦੂੰਗਾ ਬਸ।
ਤੇ ਦੋਸਤੋ, ਇਹ ਆਪਾਂ ਸਕਸੈਸਫੁਲ ਕਰ ਦਿੱਤਾ ਆ, ਠੀਕ ਆ ਨਾ, ਸਿਸਟਮ ਜਿਹਾ ਸਾਰਾ। ਤੇ ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ, ਵੇਖੋ ਕਿੱਡਾ ਵਧੀਆ ਤਰੀਕੇ ਨਾਲ ਜਿਹੜਾ ਵਾ ਇਹ ਉੱਡਦਾ। ਤੇ ਇਹ ਦੇਖੋ ਦੋਸਤੋ, ਆਪਾਂ ਬਿਲਕੁਲ ਐਂ ਬਰੀਕੀ ਦੇ ਨਾਲ ਜਿਹੜਾ ਨਾ ਆਪਾਂ ਟੇਪਾ ਟੂਪਾ ਇਹਦੇ ਲਾ ਕੇ ਆਪਰੇਸ਼ਨ ਆਪਾਂ ਚੰਗੀ ਤਰ੍ਹਾਂ ਜਿਹੜਾ ਇਹਦਾ ਕਰ ਦੇਣਾ ਆ, ਠੀਕ ਹੈ ਨਾ। ਤੇ ਲਓ ਵੀ ਦੋਸਤੋ, ਇੱਥੇ ਆਪਾਂ ਫੇਰ ਆ ਗਏ ਚਿੱਟੀ ਟੇਪ 'ਤੇ, ਕਿਉਂਕਿ ਇੱਥੋਂ ਜਿਹੜਾ ਨਾ ਜ਼ਿਆਦਾ ਫਟਿਆ ਸੀ ਥੋੜ੍ਹਾ ਜਿਹਾ, ਤੇ ਇਹ ਜਿਹੜੀ ਇੱਥੇ ਚੌੜੀ ਟੇਪ ਹੀ ਲੱਗਣੀ ਸੀ, ਤੇ ਇਸ ਕਰਕੇ ਆਪਾਂ ਚਿੱਟੀ ਟੇਪ ਲੈ ਲਈ ਆ, ਠੀਕ ਹੈ ਨਾ। ਤੇ ਚਿੱਟੀ ਟੇਪ ਹੁਣ ਆਪਾਂ ਇੱਥੇ ਲਾ ਦੇਣੀ ਆ ਸਾਰੀ ਇਹਦੇ ਆਸੇ ਪਾਸੇ। ਤੇ ਸੈਲੋ ਟੇਪ ਜਿਹੜੀ ਆਪਣੀ ਬਹੁਤ ਹੀ ਵਧੀਆ ਜਿਹੜੀ ਤਰੀਕੇ ਦੇ ਨਾਲ ਲੱਗ ਗਈ ਆ, ਸੈੱਟ ਜਿਹੀ ਕਰਕੇ ਤੇ ਲਾ ਤੀ ਆ। ਤੇ ਬਾਕੀ ਆਪਾਂ ਇਹਨੂੰ ਵੇਖਣਾ ਹੈ ਚਲਾ ਕੇ ਕਿ ਇਹ ਚੱਲਦਾ ਕਿ ਨਹੀਂ। ਆਲਮੋਸਟ ਦੋਸਤੋ ਸਾਰੀ ਟੇਪ ਲੱਗ ਗਈ ਹੈ, ਤਾਂ ਇੱਕ ਪਾਸਾ ਹੋਰ ਰਹਿ ਗਿਆ, ਤੇ ਆਪਾਂ ਇਹ 'ਤੇ ਵੀ ਜਿਹੜੀ ਹੈ ਨਾ ਟੇਪ ਸੈੱਟ ਜਿਹੀ ਕਰਕੇ ਲਾ ਦੇਣੀ ਹੈ ਹੁਣ, ਠੀਕ ਹੈ ਨਾ। ਆਹ ਦੇਖੋ ਦੋਸਤੋ, ਬਿਲਕੁਲ ਇਸੇ ਤਰ੍ਹਾਂ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਟੇਪਾਂ ਟੂਪਾਂ ਨਾ ਆਪਾਂ ਪੂਰੇ ਚੰਗੇ ਤਰੀਕੇ ਨਾਲ ਜਿਹੜੀ ਆ ਸਾਰੀਆਂ ਸਾਈਡਾਂ ਸੁਈਡਾਂ 'ਤੇ ਲਾ ਦਿੱਤੀ ਆ। ਤੇ ਕੁਝ ਕੁ ਆਪਾਂ ਸੈਲੋ ਟੇਪ ਲਾਈ ਆ ਤੇ ਕੁਝ ਕੁ ਦੂਜੀ, ਤੇ ਹੁਣ ਇਹ 'ਚ ਹਵਾ ਪੂਰੀ ਭਰਨ ਲੱਗ ਗਈ, ਭਾਵੇਂ ਇਹ ਵਿੰਗਾ ਟੇਢਾ ਜਿਹਾ ਹੋ ਗਿਆ ਏ। ਤੇ ਲਓ ਬਈ, ਸਭ ਕੁਝ ਆਪਣਾ ਸੈੱਟ ਹੋ ਗਿਆ, ਤੇ ਹੁਣ ਆਪਾਂ ਟਿੱਕੀ ਜਿਹੀ ਵੀ ਇਹਦੇ ਵਿੱਚ ਲਾ ਲੈਂਦੇ ਹਾਂ ਦੋਸਤੋ, ਤੇ ਬਿਲਕੁਲ ਐਵੇਂ ਸੈੱਟ ਜਿਹੀ ਕਰਕੇ ਲਾ ਕੇ ਤੇ ਫਿਰ ਵੇਖਦੇ ਹਾਂ।
ਲਓ ਵੀ ਦੋਸਤੋ, ਕੈਮਰਾ ਜਿਹਾ ਆਪਾਂ ਸਿੱਧਾ ਕਰ ਲਿਆ ਹੱਥ ਨਾਲ ਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਸੈਟਿੰਗ ਜੀ ਹੋਣ ਨਹੀਂ ਡਈ ਇਹਦੀ ਚੰਗੀ ਤਰ੍ਹਾਂ। ਇਕੱਲੇ ਬੰਦੇ ਕੋਲ ਤੁਹਾਨੂੰ ਪਤਾ ਛੇਤੀ ਇਹ ਚੱਲਦਾ ਨਹੀਂ ਆ, ਉੱਪਰੋਂ ਵੀ ਫੜਨਾ ਪੈਂਦਾ, ਥੱਲਿਓਂ ਵੀ। ਤੇ ਇਹ ਦੇਖੋ ਦੋਸਤੋ, ਹਵਾ ਜੀ ਤੇ ਵੈਸੇ ਭਰਨ ਡਈ ਆ ਇਹਦੇ ਵਿੱਚ। ਤੇ ਇਹ ਲਓ ਵੀ ਦੋਸਤੋ, ਸਿਰਾ ਗੱਲਬਾਤ ਹੋ ਗਈ ਜੇ, ਹਵਾ ਭਰ ਗਈ ਜੇ। ਤੇ ਹੁਣ ਵੇਖਦੇ ਹਾਂ ਕੀ ਬਣਦਾ ਹੈ ਅੱਗੇ। ਆਹ ਦੇਖੋ ਦੋਸਤੋ, ਬਹੁਤ ਹੀ ਵਧੀਆ ਜਿਹੜਾ ਬਣ ਗਿਆ ਏ। ਹੁਣ ਆਪਾਂ ਇਹਨੂੰ ਛੱਡ ਕੇ ਵੇਖਦੇ ਹਾਂ ਦੋਸਤੋ।
ਵੇਖਦੇ ਹਾਂ ਇਹ ਉੱਡਦਾ ਹੈ ਕਿ ਨਹੀਂ ਉੱਡਦਾ।
ਗਿਆ, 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 ਉੱਡ ਗਿਆ, ਉੱਡ ਗਿਆ, ਉੱਡ ਗਿਆ ਦੋਸਤੋ, ਉੱਡ ਗਿਆ। ਆਪਣਾ ਜਿਹੜਾ ਮਿਸ਼ਨ ਹੈ ਇਹ ਪੂਰਾ ਕਾਮਯਾਬ ਹੋ ਗਿਆ ਜੀ। ਜਿਹੜਾ ਆਪਾਂ ਲਾਇਆ ਸੀ ਨਾ ਇਹਦੇ 'ਚ ਟੇਪਾ ਟੂਪਾ ਉਹ ਤਾਰਾਂ ਨਾਲ ਅੜ ਗਿਆ ਸੀ ਤੇ ਉਹ ਚਲ ਗਿਆ, ਚਲ ਗਿਆ, ਚੱਲ। ਸੋ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਜੇ ਤੁਸੀਂ ਇਹ ਵੀਡੀਓ ਨੂੰ ਇੰਜੋਏ ਕੀਤਾ ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ।